ਆਹ ਪਤੰਦਰ ਦੁਪਹਿਰੀ ਦਰਖਤ ਵੱਢੀ ਜਾਂਦਾ ਹੈ। ਓ ਬਾਈ ਓਏ, ਆ ਜਾ, ਠੰਡਾ ਪਾਣੀ ਪਿਆਵਾਂ।
ਉਹ ਆ ਗਿਆ ਬਾਈ ਯਾਰ, ਆ ਗਿਆ, ਆ ਗਿਆ ਬਾਈ।
ਸਮਝ ਨਹੀਂ ਆਉਂਦੀ ਯਾਰ ਲੋਕਾਂ ਦੀ ਵੀ। ਚੱਲ।
ਆ ਗਿਆ ਬਾਈ, ਆ ਗਿਆ ਯਾਰ।
ਆ ਜਾ, ਆ ਜਾ, ਤੈਨੂੰ ਪਿਆਵਾਂ ਠੰਡਾ ਪਾਣੀ।
ਲਿਆ ਬਾਈ, ਪਿਲਾ ਪਾਣੀ ਯਾਰ।
ਆ ਲੈ ਭਰਾਵਾ।
ਲਿਆ ਬਾਈ।
ਬਹੁਤ ਗਰਮੀ ਆ ਭਰਾਵਾ, ਬਹੁਤ ਗਰਮੀ ਆ।
ਹਾਂ ਬਾਈ, ਆਰਾਮ ਤਾਂ ਬਾਈ ਹੋ ਰਹੀ ਹੈ।
ਹਾਂ, ਛਾਂ ਤੇ ਦੇਖ ਕਿੰਨਾ ਨਜ਼ਾਰਾ ਆਉਂਦਾ ਹੈ ਨਾ ਬਈ, ਛਾਂ ਥੱਲੇ ਬਹਿ ਕੇ।
ਹੋਰ ਬਾਈ।
ਤੇ ਆ ਮੋਟਰਸਾਈਕਲ ਬਈ ਕਿਹਦਾ ਇਹ?
ਆਪਣਾ ਹੀ ਆ ਬਾਈ।
ਮੋਟਰਸਾਈਕਲ ਤੇਰਾ ਹੈ?
ਹਾਂ ਬਾਈ।
ਬਈ ਉੱਥੇ ਖੜਾਉਣਾ ਸੀਗਾ।
ਨਾ ਬਾਈ, ਉੱਥੇ ਗਰਮੀ ਬਹੁਤ ਹੈ, ਧੁੱਪ ਇੰਨੀ ਤਪਸ਼ ਪੈਂਦੀ ਹੈ, ਸੀਟ ਇੰਨੀ ਗਰਮ ਹੋ ਜਾਂਦੀ, ਬੈਠਿਆ ਨਹੀਂ ਜਾਂਦਾ।
ਸੀਟ ਮੱਚ ਜਾਂਦੀ ਹੈ?
ਹੋਰ ਬਾਈ।
ਵਾਹ ਓ ਬਾਈ, ਤੇ ਬਾਈ ਤੈਨੂੰ ਉਸ ਦੀ ਛਾਂ ਦਾ ਵੀ ਪਤਾ ਹੈ, ਤੇ ਤੈਨੂੰ ਆਪਦੇ ਮੋਟਰਸਾਈਕਲ ਦੀ ਸੀਟ ਨਾ ਗਰਮ ਹੋ ਜੇ ਉਹਦੇ ਬਾਰੇ ਵੀ ਪਤਾ ਹੈ, ਤੇ ਕਿੰਨੇ ਜੀ ਇਹਦੇ ਥੱਲੇ ਬਹਿੰਦੇ ਨੇ ਉਹਦੇ ਬਾਰੇ ਵੀ ਪਤਾ ਹੈ, ਤੇ ਕਿੰਨੇ ਪੰਛੀ ਇਹਦੇ ਉੱਤੇ ਘਰ ਬਣਾਉਂਦੇ ਨੇ ਬਈ ਉਹਦੇ ਬਾਰੇ ਵੀ ਪਤਾ ਹੈ। ਤਾਂ ਬਈ ਫੇਰ ਤੂੰ ਇੰਨਾ ਅਨਮੋਲ ਚੀਜ਼ ਕਿਉਂ ਵੱਢਣ ਤੇ ਲੱਗਿਆ ਪਿਆ ਯਾਰ?
ਬਾਈ ਕੀ ਕਰੀਏ, ਆਪਦਾ ਘਰ ਵੀ ਚਲਾਉਣਾ ਹੈ, ਜਵਾਕਾਂ ਨੂੰ ਪਾਲਣਾ ਹੈ।
ਬਾਈ ਤੂੰ ਆਪਦੇ ਘਰ ਪਿੱਛੇ ਇੰਨਾ ਹਜ਼ਾਰਾਂ ਬੇਜ਼ੁਬਾਨ ਪੰਛੀਆਂ ਦੇ ਘਰ ਵੀ ਉਜਾੜੀ ਜਾਂਦਾ, ਤੈਨੂੰ ਇਹ ਨਹੀਂ ਪਤਾ ਲੱਗ ਰਿਹਾ ਬਈ।
ਚੱਲ ਬੈਠ।
ਚੱਲ ਭਰਾਵਾ, ਤੂੰ ਲੇਟ ਹੋ ਰਿਹਾ ਹੋਏਗਾ ਉਹਨੂੰ ਵੱਢਣ ਨੂੰ, ਕਰ ਲਾ ਆਪਦਾ ਕੰਮ ਜੋ ਕਰ ਰਿਹਾ ਸੀ ਬਈ।
ਯਾਰ ਬਾਈ ਗੱਲਾਂ ਤਾਂ ਸਹੀ ਕਹਿ ਕੇ ਗਿਆ, ਮੈਂ ਕੀ ਕਰ ਰਿਹਾ ਇਹ? ਬਾਈ। ਬਾਈ, ਗੱਲਾਂ ਤੂੰ ਸਹੀ ਕਰਕੇ ਗਿਆ। ਚਲੋ ਗਲਤੀ ਹੋ ਗਈ ਬਾਈ, ਆਹ ਸਿੱਟੀ ਕੁਹਾੜੀ, ਅੱਜ ਤੋਂ ਬਾਅਦ ਮੈਂ ਕੋਈ ਦਰਖਤ ਨਹੀਂ ਵੱਢਦਾ। ਮਾਫ ਕਰਿਓ ਮੈਨੂੰ, ਮੈਂ ਅਣਜਾਣ ਸੀਗਾ, ਤਾਂ ਕਰਕੇ ਮੈਂ ਵੱਢ ਰਿਹਾ ਸੀ, ਪਰ ਅੱਜ ਤੋਂ ਬਾਅਦ ਨਹੀਂ ਵੱਢਦਾ ਬਾਈ।